ਨਮਸਕਾਰ, ਆਪ ਵੇਖ ਰਹੇ ਹੋ G H news India. ਮਾਰਾਨਾਥਾ ਪੈਂਤੀਕਾਸਟਲ ਚਰਚ ਚਰਚ ਪ੍ਰੇਮ ਨਗਰ ਕਲੋਨੀ ਗੁਰਦਾਸਪੁਰ ਵਿਖੇ ਮਨਾਇਆ ਗਿਆ ਨਵੇਂ ਸਾਲ ਦਾ ਸ਼ੁਭ ਦਿਹਾੜਾ। ਬਿਸ਼ਪ ਡਾਕਟਰ ਸੁਖਵਿੰਦਰ ਮਸੀਹ ਨੇ ਪਵਿੱਤਰ ਬਾਈਬਲ ਦੇ ਵਚਨਾਂ ਨਾਲ ਸੰਗਤ ਨੂੰ ਜੋੜਿਆ ਅਤੇ ਕੇਕ ਕੱਟ ਕੇ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕੀਤਾ ਅਤੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ। ਕਿਹਾ, ਨਵਾਂ ਸਾਲ ਸਭਨਾਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਪਰਮੇਸ਼ਰ ਸਭ ਨੂੰ ਬਰਕਤ ਦੇਵੇ। ਇਸ ਮੌਕੇ ਪ੍ਰਬੰਧਕ ਪਰਵਿੰਦਰ ਸਿੰਘ ਸੱਬਾ ਮਸੀਹ ਪੰਨਵਾ, ਵਿਲਸਨਮ ਸੀ ਕਾਲਾ ਨੰਗਲ, ਵਿਲੀਅਮ ਮਸੀਹ ਪਿੰਡ ਮਸੀਹ, ਰਾਜੂ ਲੱਖੋਵਾਲ, ਸਮਸੂਨ ਪ੍ਰੇਮ ਨਗਰ, ਬੋਧ ਰਾਜ ਬਥਵਾਲਾ ਕੋਇਨ ਪ੍ਰੇਮ ਨਗਰ, ਪਰਮਿੰਦਰ ਮਸੀਹ ਪ੍ਰੇਮ ਨਗਰ ਅਤੇ ਹੋਰ ਅਹੁਦੇਦਾਰ ਹਾਜ਼ਰ ਸਨ। ਗੁਰਦਾਸਪੁਰ ਤੋਂ ਗੁਰਦੀਪ ਸਿੰਘ ਦੀ ਰਿਪੋਰਟ।
ਤੇਰਾ ਪਾਈ ਗਿਆ, ਯਿਸੂ ਆਈ ਗਿਆ, ਤੇਰਾ ਪਾਈ ਗਿਆ, ਦੀਵਾ ਦਿਲ ਤੇ ਪਿਆਰ ਦਾ ਜਗਾਈ ਗਿਆ।
ਪ੍ਰੋਗਰਾਮ ਕਰਵਾਇਆ ਗਿਆ ਨਵੇਂ ਸਾਲ ਤੇ ਚਰਚ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਅੱਜ ਸਭ ਤੋਂ ਪਹਿਲਾਂ ਮੇਰਾ ਨਾਮ ਬਿਸ਼ਪ ਡਾਕਟਰ ਸੁਖਵਿੰਦਰ ਮਸੀਹ ਆ। ਤਾਂ ਸਾਡੀ ਚਰਚ ਦਾ ਜਿਹੜਾ ਸੰਸਥਾ ਦਾ ਨਾਮ ਹੈ ਮਾਰਾਨਾਥਾ ਪੈਂਤੀਕਾਸਟਲ ਚਰਚ ਮਿਨਿਸਟਰੀ, ਪ੍ਰੇਮ ਨਗਰ ਕਲੋਨੀ ਆ। ਤਾਂ ਅੱਜ ਜੋ ਵੀ ਦੋ ਹਜ਼ਾਰ ਚੌਵੀ ਨਵਾਂ ਸਾਲ ਦੇ ਵਿੱਚ ਤਾਂ ਅਸੀਂ ਔਰ ਸੰਗਤਾਂ ਆਈਆਂ ਨੇ, ਪਰਮੇਸ਼ਰ ਦਾ ਅਸੀਂ ਵਚਨ ਦਿੱਤਾ ਤੇ ਵਚਨ ਦੇ ਦੁਆਰਾ ਉਹਨਾਂ ਲੋਕਾਂ ਨੇ ਆਨੰਦ ਮਾਣਿਆ ਤੇ ਨਾਲੇ ਔਰ ਇਸ ਚਰਚ ਦੇ ਵਿੱਚ ਲੰਗਰ ਦੀ ਵੀ ਸੰਗਤਾਂ ਨੇ ਔਰ ਲੰਗਰ ਨੂੰ ਛਕਿਆ ਤੇ ਆਨੰਦ ਮਾਣਿਆ।
ਸਰ, ਗੱਲ ਕਰੀਏ ਯੂਥ ਦੀ, ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਮ ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਇਹ ਗੱਲ ਕਹਿੰਦੇ ਚਾਹੁੰਦੇ ਹਾਂ ਵੀ ਨੌਜਵਾਨ ਜਿਹੜੇ ਨਸ਼ੇ ਤੋਂ ਬਚਣ ਤੇ ਪ੍ਰਭੂ ਯੀਸ਼ੂ ਮਸੀਹ ਨੂੰ ਕਬੂਲ ਕਰਨ ਤਾਂ ਕਿ ਇਸ ਨਸ਼ੇ ਤੋਂ ਰਹਿਤ ਹੋ ਜਾਣ। ਤਾਂ ਇਹੋ ਗੱਲ ਚੰਗੀ ਆ ਕਿ ਬੱਚੇ ਜਿਹੜੇ ਨੇ ਨੌਜਵਾਨ ਆ, ਉਹ ਗੇਮਾਂ ਦੇ ਵਿੱਚ ਪੈਣ ਔਰ ਸੰਗਤੀ ਦੇ ਵਿੱਚ ਪਰਮੇਸ਼ਰ ਦੇ ਵਚਨਾਂ ਨੂੰ ਸੁਣਨ ਤਾਂ ਕਿ ਨਸ਼ੇ ਤੋਂ ਰਹਿਤ ਹੋ ਜਾਣ।
ਸਰ, ਤੁਹਾਡਾ।
ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ ਕਿ ਬਾਈਬਲ ਦੇ ਵਿੱਚ ਬਹੁਤ ਸਾਰਾ ਵਚਨ ਆ, ਤਾਂ ਇਹਨਾਂ ਇਹਦੇ ਵਿੱਚੋਂ ਵਚਨ ਲੈਣਾ, ਇਹਦੇ ਵਿੱਚੋਂ ਲੋਕਾਂ ਨੂੰ ਸਿਖਾਉਣਾ ਚਾਹੀਦਾ। ਬਾਹਰ ਤੋਂ ਕੋਈ ਵੀ ਵਚਨ ਨਹੀਂ ਲੈਣਾ ਚਾਹੀਦਾ, ਨਾ ਕਿਸੇ ਦੇ ਟਿਪ ਟਿਪੀ ਕਰਨੀ ਚਾਹੀਦੀ ਆ ਦੂਸਰੀਆਂ ਜ- ਕਾਸਟਾਂ ਦੇ ਲਈ। ਇਹ ਹੈ ਕਿ ਸਾਨੂੰ ਪਰਮੇਸ਼ਰ ਦਾ ਵਚਨ ਬਾਈਬਲ ਦੇ ਵਿੱਚੋਂ ਹੀ ਆ, ਤਾਂ ਬਾਈਬਲ ਦੇ ਵਿੱਚੋਂ ਹੀ ਕੀ ਕਰਨਾ ਚਾਹੀਦਾ, ਪਰਮੇਸ਼ਰ ਦਾ ਵਚਨ ਸੁਣਾਉਣਾ ਚਾਹੀਦਾ, ਤਾਂ ਲੋਕ ਔਰ ਤਰੁਸਤੀ ਦੇ ਨਾਲ ਪਰਮੇਸ਼ਰ ਦਾ ਵਚਨ ਸੁਣਦੇ ਨੇ। ਮੈਂ ਭਈ ਜੋ ਨਵਾਂ ਸਾਲ ਆ, ਨਵੇਂ ਸਾਲ ਦੇ ਵਿੱਚ ਅਸੀਂ ਸਭਨਾਂ ਲੋਕਾਂ ਨੂੰ ਔਰ ਨਵੇਂ ਸਾਲ ਦੀ ਵਧਾਈ ਦਿੰਦੇ ਆ। ਤਾਂ ਅਸੀਂ ਚਾਹੁੰਦੇ ਆ ਕਿ ਇਸ ਸਾਲ ਦੇ ਵਿੱਚ ਔਰ ਪ੍ਰਭੂ ਦੇ ਵਿੱਚ ਵੱਧ ਚੜ੍ਹ ਕੇ ਖੁਸ਼ੀਆਂ ਮਨਾਉਣ ਤੇ ਪ੍ਰਭੂ ਉਹਨਾਂ ਨੂੰ ਸੁੱਖ ਸ਼ਾਂਤੀ ਦੇਵੇ, ਤੇ ਇਸ ਸਾਲ ਦੇ ਵਿੱਚ ਜੋ ਪਿਛਲੇ ਸਾਲ ਦੇ ਵਿੱਚ ਨਹੀਂ ਕੁਝ ਪ੍ਰਾਪਤ ਕੀਤਾ, ਤਾਂ ਇਸ ਸਾਲ ਦੇ ਵਿੱਚ ਨਵੀਆਂ ਆਸ਼ਾ ਨੂੰ ਪ੍ਰਾਪਤ ਕਰਨ। ਆਮੀਨ।
ਮੈਂ ਪਿੰਡ ਪਨਵਾ ਦਾ ਰਹਿਣ ਵਾਲਾ ਵਾਂ। ਮੈਂ ਅੱਜ ਜੋ ਨਵੇਂ ਸਾਲ ਦੇ ਮੌਕੇ 'ਤੇ ਗੁਰਦਾਸਪੁਰ ਪੈਂ ਮਾਰਾਨਾਥਾ ਪੈਂਤੀਕੋਸਟਲ ਚਰਚ ਵਿੱਚ ਆਇਆ, ਜੋ ਪ੍ਰਭੂ ਪ੍ਰਭੂ ਦੇ ਦਾਸ ਨੇ ਸਾਨੂੰ ਮਸੀਹ ਮਸੀਹ ਵਚਨ ਨਾਲ ਸਾਨੂੰ ਮਸੀਹ ਦਾ ਵਚਨ ਦੱਸਿਆ, ਜੋ ਕਿ ਅਸੀਂ ਅਸੀਂ ਸੁਣ ਕੇ ਬਹੁਤ ਆਨੰਦ ਮਾਣਿਆ ਅਤੇ ਮੈਂ ਸਾਰਿਆਂ ਨੂੰ ਆਹ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਸਾਰਿਆਂ ਨੂੰ ਜੈ ਮਸੀਹ ਦੀ।
ਸ਼ਮਾ, ਮੈਂ ਪ੍ਰੇਮ ਨਗਰ ਕਲੋਨੀ ਦੀ ਰਹਿਣ ਵਾਲੀ ਹਾਂ। ਇਹ ਮੈਂ ਮਾਰਾਨਾਥਾ ਪੈਂਤੀਕਾਸਟ ਚਰਚ ਮਿਨਿਸਟਰੀ ਬਿਸ਼ਪ ਸੁਖਵਿੰਦਰ ਜੀ ਦੇ ਬਾਰੇ ਬੋਲ ਰਹੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਨਵੇਂ ਸਾਲ ਤੇ ਵੱਡੇ ਦਿਨ ਦੇ ਵਿੱਚ ਇਕੱਠਿਆਂ ਕਰਕੇ ਪਰਮੇਸ਼ਰ ਦਾ ਸੁਸਮਾਚਾਰ ਸੁਣਾਇਆ, ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਆਈਆਂ ਹੋਈਆਂ ਸੰਗਤਾਂ ਦਾ ਵੀ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਮਸੀਹ ਆ। ਮੇਰੇ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀ ਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਜੈ ਹਾਲੇਲੂਇਆ।
ਮੇਰੇ ਵੱਲੋਂ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ ਹੋਵੇ। ਮੇਰਾ ਪਿੰਡ ਮਸੀਤ ਆ, ਨਾਮ ਮੇਰਾ ਵਿਲੀਅਮ ਮਸੀਹ ਆ, ਕਿਉਂਕਿ ਮੈਂ ਦਸ ਪੰਦਰਾਂ ਕਿਲੋਮੀਟਰ ਤੋਂ ਇੱਥੇ ਪਹੁੰਚਿਆ। ਮੈਂ ਸੰਗਤੀ ਕੀਤੀ ਆ, ਚਰਚ ਦਾ ਸੇਵਾਦਾਰ ਆ। ਮੈਂ ਸਾਰੀ ਕਲੀਸਿਆ ਨੂੰ ਚਾਹੁੰਦਾ ਵੀ ਸਾਰੇ ਜਣੇ ਸੇਵਾ ਕਰਨ, ਨਸ਼ਿਆਂ ਤੋਂ ਰਹਿਤ ਹੋਣ ਤੇ ਪ੍ਰਭੂ ਦੇ ਕੋਲੋਂ ਬਰਕਤਾਂ ਪਾਉਣ। ਸਾਰਿਆਂ ਨੂੰ ਜੈ ਮਸੀਹ ਦੀ।
ਬਾਰੀ ਬਰਸੀ ਕੱਟਣ ਗਿਆ ਸੀ, ਰੂਹਾਂ ਕੱਟ ਲਿਆਇਆ। ਬਾਰੀ ਬਰਸੀ ਕੱਟਣ ਗਿਆ ਸੀ, ਰੂਹਾਂ ਕੱਟ ਲਿਆਇਆ। ਉਹ ਬਾਰੀ ਬਰਸੀ ਕੱਟਣ ਗਿਆ ਸੀ, ਰੂਹਾਂ ਕੱਟ ਲਿਆਇਆ। ਬਾਰੀ ਬਰਸੀ ਕੱਟਣ ਗਿਆ ਸੀ, ਰੂਹਾਂ ਕੱਟ ਲਿਆਇਆ। ਉਹ ਪ੍ਰਭੂ ਯਿਸੂ ਨੇ ਦੂਜਾ ਪੁੱਤ ਬਣਾਇਆ ਸਾਨੂੰ ਯਿਸੂ ਨੇ, ਦੂਜਾ ਪੁੱਤ ਬਣਾਇਆ ਸਾਨੂੰ ਯਿਸੂ ਨੇ, ਦੂਜਾ ਪੁੱਤ ਬਣਾਇਆ ਸਾਨੂੰ ਯਿਸੂ ਨੇ, ਦੂਜਾ ਪੁੱਤ ਬਣਾਇਆ ਸਾਨੂੰ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਭ ਪ੍ਰਭੂ ਵਿੱਚ ਭਰਾਵਾਂ ਨੂੰ ਸਾਡੇ ਵੱਲੋਂ ਜੈ ਮਸੀਹ ਦੀ।